ਰਾਤ ਹੱਟੇ ਨਾਲ ਗੱਲਾਂ ਕੀਤੀਆਂ ਨੇ ਆਂਦਾ ਮੰਮੀ ਤੁਸੀਂ ਸਮਝੋ ਹੁਣ 9 ਵਜੇ ਗਏ ਸਮਝੋ ਬੱਚਿਆਂ ਨੂੰ ਅੰਦਰ ਲੈ ਜਾਓ ਸਮਝੋ ਰੋਟੀ ਪਾਣੀ ਖਾਦੋ ਰਾਤ ਨੂੰ ਖਾਦਾਂਦਾ ਹੀ ਘਾਰੇ ਆਂ ਪਈ ਹੁਣ ਲੰਬੇ ਰੂਟ ਤੇ ਚੱਲੇ ਬੱਚਿਆਂ ਦਾ ਧਿਆਨ ਰੱਖਿਓ ਆਪਣਾ ਧਿਆਨ ਰੱਖਿਓ ਹਨ ਉਸਵਾਲ ਕਿਤੇ ਆਪ ਪਤਾ ਨਹੀਂ ਕਿਹੜੇ ਰਾਏ ਪੈ ਗਏ ਇਨਾ ਪਤਾ ਹੁੰਦਾ ਤੇ ਮੈਂ ਫੋਨ ਹੀ ਨਾ ਬੰਦ ਕਰਦੀ ਫੋਨ ਤੇ ਲੱਗੀ ਰਹਿੰਦੀ ਇੱਕ ਵਾਰੀ ਪੁੱਤ ਮੇਰਾ ਕਹਿ ਦਿੰਦਾ ਮਾਂ ਮੈਂ ਇਤਨਾ ਮੈਨੂੰ ਹੋਣ ਲੱਗਾਈ ਤੂੰ ਜਾਣੇਂ ਕਿ ਮੈਂ ਜਾਣਾਈ ਮੈਂ ਤੇ ਕਹਿ ਦਿੰਦੀ ਮੈਨੂੰ ਲੈ ਜਾਂਦੇ ਤੂੰ ਰੋ ਆਪਣੇ ਬੱਚਿਆਂ ਦੇ ਕੋਲ ਹੰਨੋ ਸਵਾਲ ਕੀ ਤੇ ਆਪ ਨਹੀਂ ਦੁੱਖਾ ਦੇ ਗਿਆ ਹੰਨ ਬੜਾ ਵੱਡਾ ਦੇ ਦੇ ਗਿਆ ਨੂੰ ਬੜਾ ਵੱਡਾ ਜੇ ਉਹ ਹੀ ਜਾ ਸਕ ਚਾਹੁੰਦੇ ਨੇ ਕਿ ਅਸੀਂ ਆਪਾਂ ਅਖੀਂ ਹਰੀ ਨੂੰ ਮਿਲਣਾ ਚਾਹੁੰਦੇ ਹਾਂ ਇਹ ਵੇਖਣਾ ਚਾਹੁੰਦੇ ਆ ਆਪਣੀ ਉੱਤੇ ਮੇਰੀ ਛੋਟੀ ਬੱਚੀ ਪੰਜਾਬੀ ਨਾ ਨਹੀਂ ਚਲਉਂਦੀ ਗਈ ਆ ਉਹ ਕਿੰਨੀ ਆਪਣੇ ਪਾਪਾ ਦੇਖਣਾ ਵਦੇਸ਼ ਦੀ ਧਰਤੀ ਨੇ ਇੱਕ ਹੋਰ ਪੰਜਾਬੀ ਨੌਜਵਾਨ ਆ ਜਿਹੜਾ ਖਾ ਲਿਆ ਬਟਾਲੇ ਦੇ ਨੇੜੇ ਪਿੰਡ ਡੁੱਡੀਪੁਰ ਜਿੱਥੋਂ ਦਾ ਨੌਜਵਾਨ ਗੁਰਵਿੰਦਰ ਸਿੰਘ ਜੋ 3 ਸਾਲ ਪਹਿਲਾਂ ਅਮਰੀਕਾ ਜਾਂਦਾ ਵਾ ਤਾਂ ਉੱਥੇ ਟਰਾਲਾ ਚਲਾਉਂਦਾ ਵਾ ਟਰਾਲਾ ਚਲਾਉਂਦਾ ਸੀ ਸੜਕੀ ਹਾਦਸੇ ਦੌਰਾਨ ਉਸ ਦੀ ਮੌਤ ਹੋ ਜਾਂਦੀ ਹੈ ਤਾਂ ਜਿਸ ਤੋਂ ਬਾਅਦ ਪਰਿਵਾਰ ਦਾ ਕਿਤੇ ਨਾ ਕਿਤੇ ਪਿੱਛੇ ਰੋ ਰੋ ਕੇ ਬੁਰਾ ਹਾਲ ਆ ਵਿਧਵਾ ਮਾਂ ਬਾਬ ਰੋਡਵੇਚੋਂ ਰਟਾਇਰ ਹੋਇਆ ਸੀ ਵਿਧਵਾ ਮਾਂ ਵਾ ਆਪਣੇ ਪਿੱਛੇ ਆਪਣੀ ਵਿਧਵਾ ਮਾਂ ਭੈਣ ਅਤੇ ਦੋ ਬੱਚੀਆਂ ਦੇ ਨਾਲ ਆਪਣੀ ਘਰਵਾਲੀ ਨੂੰ ਛੱਡ ਜਾਂਦਾ ਵਾ ਮਾਂ ਬਿਲਕ ਰਹੀ ਏ ਮ੍ਰਿਤਕ ਦੇ ਲਈ ਕੇਂਦਰ ਸਰਕਾਰ ਤੇ ਭਾਰਤ ਸਰਕਾਰ ਨੂੰ ਤੇ ਪੰਜਾਬ ਸਰਕਾਰ ਨੂੰ ਅਪੀਲ ਕਰ ਰਹੀ ਏ ਕਿ ਜਲਦੀ ਤੋਂ ਜਲਦੀ ਉਸਦੀ ਮ੍ਰਿਤਕ ਦੇਹ ਜਿਹੜੀ ਹੈ ਭਾਰਤ ਲਿਆਂਦੀ ਜਾਵੇ ਤਾਂ ਜੋ ਆਪਣੇ ਪੁੱਤ ਦੇ ਜਿਹੜੇ ਅੰਤਿਮ ਦਰਸ਼ਨ ਕਰ ਸਕਣ ਤਾਂ ਉਸ ਦੀਆਂ ਅੰਤਿਮ ਰਸਮਾਂ ਜਿਹੜੀਆਂ ਨੇ ਉਹ ਕਰ ਸਕਣ ਤੁਸੀਂ ਦੇਖ ਸਕਦੇ ਹੋ ਕਿ ਜਦੋਂ ਪਰਿਵਾਰ ਨੂੰ ਪਤਾ ਲੱਗਦਾ ਪਿੱਛੇ ਤਾਂ ਕਿਸ ਤਰੀਕੇ ਦਾ ਮਾਹੌਲ ਬਣਿਆ ਹਰ ਇੱਕ ਦੀ ਅੱਖ ਜਿਹੜੀ ਹੈ ਨਾਮਾ ਪਿੰਡ ਦੇ ਇਲਾਕੇ ਦੇ ਲੋਕ ਰਿਸ਼ਤੇਦਾਰ ਇਸ ਦੁੱਖ ਦੀ ਘੜੀ ਦੇ ਵਿੱਚ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਆਏ ਨੇ ਧਰਮ ਪਤਨੀਆਂ ਗੱਲਬਾਤ ਜ਼ਰੂਰ ਕਰ ਲਾਂਗੇ ਕਿ ਅਖੀਰਲੀ ਵੱਲ ਭੈਣ ਕਦੋਂ ਗੱਲ ਹੁੰਦੀ ਹੈ ਗੁਰਵਿੰਦਰ ਸਾਡੀ ਪਰਸੋਂ ਗੱਲ ਹੋਈ ਸੀ ਰਾਤ ਨੂੰ 9 ਵਜੇ ਤੱਕ ਫੋਨ ਕਰਦੇ ਰਹੇ ਸਾਨੂੰ ਵੀਡੀਓ ਕਾਲ ਸਾਰੇ ਬੱਚਿਆਂ ਨੇ ਕਿ 3 ਮਹੀਨਾ ਮੰਮੀ ਨੇ ਨਾ ਕੀਤੀ ਉਦੋਂ ਗੱਡੀ ਚਲਾਣ ਦੇ ਹੀ ਹਾਂਜੀ ਕਹਨੇ ਹੀ ਲੋਡ ਲਿਆਏ ਤੇ ਦੂਰ ਹੀ ਜਾਣਾ ਹੈ ਕਿਤੇ ਬਾਅਦ ਚ ਸਾਨੂੰ ਕਾਲ ਨਹੀਂ ਆਈ ਸਵੇਰ ਕੱਲ ਹੀ ਸਾਰਾ ਦਿਨ ਫੋਨ ਲਾਉਂਦੇ ਰਹੇ ਆ ਉਹਨਾਂ ਨੇ ਸੀਓ ਨਹੀਂ ਕੀਤਾ ਤੇ ਸਾਨੂੰ ਹੋ ਗਿਆ ਕਿ ਕੋਈ ਗੜਬੜ ਹੈ ਵਾ ਕਿ ਜਿਹੜਾ ਫੋਨ ਹੀ ਚੱਕਣ ਦੇ ਫਿਰ ਅਸੀਂ ਹੋਰ ਵੀ ਆਪਣੇ ਉਥੇ ਰਿਲੇਟਿਵ ਹੈਗੇ ਉਹਨਾਂ ਨੂੰ ਫੋਨ ਕੀਤਾ ਉਹ ਵੀ ਕਹਿੰਦੇ ਕਿ ਠੀਕ ਆ ਸਾਰਾ ਕੁਝ ਠੀਕ ਆ ਪਰ ਸੇਰੇ ਨੂੰ ਪਤਾ ਲੱਗ ਗਿਆ ਕਿ ਉਹ ਹਸਪੀਟਲ ਐਡਮਿਟ ਨੇ ਤੇ ਫਿਰ ਥੋੜੇ ਦੇ ਦਸਾ 15 ਮਿੰਟ ਬਾਅਦ ਨੂੰ ਪਤਾ ਲੱਗਣ ਤੋਂ ਬਾਅਦ ਆ ਉਹਨਾਂ ਦੇ ਜੜੀ ਇਹ ਜਾਣ ਚਲ ਗਈ। ਬਹੁਤ ਸਾਰੇ ਪੈਣ ਸੁਪਨੇ ਸਜਾਏ ਹੁੰਦੇ ਨੇ ਕਰਜ਼ਾ ਚੁੱਕ ਕੇ ਵਿਦੇਸ਼ ਭੇਜਿਆ ਸੀ ਕਿ ਘਰ ਦੇ ਹਾਲਾਤ ਸੁਧਾਰੇਗਾ ਪਰ ਇਹ ਨਹੀਂ ਸੀ ਪਤਾ ਵਿਦੇਸ਼ ਦੀ ਧਰਤੀ ਨੇ ਪੁੱਤੀ ਵਾਪਸ ਨਹੀਂ ਆਉਂਦੇ। ਬਹੁਤ ਹੈ। ਇਹ ਤਾਂ ਸੋਚਿਆ ਸੀ ਕਿ ਜੋ ਵੀ ਕਰਾਂਗੇ ਚਲੋ ਆਪਣੇ ਬੱਚਿਆਂ ਦੀ ਲਈ ਉਹ ਕਹਿੰਦੇ ਸੀ ਕਿ ਮੇਰੀਆਂ ਬੱਚੀਆਂ ਕਰਮਾਂ ਵਾਲੀਆਂ ਆ ਉਹਨਾਂ ਨੇ ਮੈਨੂੰ ਇੱਥੇ ਪਹੁੰਚਾਇਆ ਵਾ। ਇਨਾਂ ਲਈ ਸਾਰਾ ਕੁਝ ਕਰਨਾ ਹੈ ਇਹਨਾਂ ਨੂੰ ਵਧੀਆ ਪੜਾਉਣਾ ਹੈ ਵਧੀਆ ਕਰਨਾ ਹੈ ਇਹਨਾਂ ਦਾ ਆਪਣੇ ਤੋਂ ਵੱਧ ਕੇ ਦੂਜਿਆਂ ਦਾ ਸੋਚਦੇ ਸੀ ਕਹਿੰਦੇ ਵੀ ਕੋਈ ਮਦਦ ਮੰਗਣੀ ਹੈ ਉਸੇ ਵੇਲੇ ਹਾਜ਼ਰ ਹੋਣਾ ਆਪਣੇ ਘਰ ਹੈ ਚਾਹੇ ਨਹੀਂ ਹੈ ਬੜਾ ਸਾਫ਼ ਦੇ ਲਈ ਤਿੰਨ ਸਾਲ ਪਹਿਲਾਂ ਪੈਣ ਗਿਆ ਸੀ ਤਿੰਨ ਸਾਲਾਂ ਦੇ ਵਿੱਚ ਕੋਈ ਫੇਰਾ ਵੀ ਨਹੀਂ ਕਰ ਮਾਰਿਆ ਹੈ ਨਾ ਕਦੇ ਦੇਖਿਆ ਵੀ 3 ਸਾਲ ਬੀਤ ਗਏ ਸਮਾਂ ਕਿੰਨਾ ਲੰਮਾ ਸਮਾਂ ਨਿਕਲ ਗਿਆ ਪਰ ਘਰ ਵੀ ਨਹੀਂ ਆਏ ਤੇ ਜੇ ਸੁਨਿਆ ਆਇਆ ਘਰ ਤੇ ਕਿਸ ਤਰੀਕੇ ਦਾ ਆ ਹਾਂ ਜੀ ਡੈਡੀ ਦੀ ਡੈਥ ਹੋਈ 1.5 ਸਾਲ ਪਹਿਲਾਂ ਉਦੋਂ ਵੀ ਉਹਨਾਂ ਨੂੰ ਫੋਨ ਤੇ ਹੀ ਪਤਾ ਲੱਗਾ ਜੀ ਉਦੋਂ ਨਹੀਂ ਆ ਸਕੇ ਕਿਉਂਕਿ ਇਹ ਜੇ ਉਹਨਾਂ ਨੂੰ ਮਨਜ਼ੂਰੀ ਨਹੀਂ ਆ ਗਈ ਹੋਣ ਦੀ ਇਸ ਕਰਕੇ ਆਸ ਤੇ ਇਹ ਕਿ ਚਲੋ ਪੇਪਰ ਉਹਨਾਂ ਨੂੰ ਮਿਲ ਜਾਣਗੇ ਤੇ ਜਾਂ ਉਹ ਹੋਣਗੇ ਜਾਂਹੀਂ ਜਾਵਾਂਗੇ ਫਿਰ ਮਿਲਾਂਗੇ ਹਰਨ 12 ਘੰਟੇ ਕੰਮ ਕਰਦੇ ਰਹੇ ਸੀ ਆਪਣੇ ਘਰ ਨੂੰ ਸੁਧਾਰਨ ਵਾਸਤੇ ਹਾਲਾਤ ਸਹੀ ਯੋਜਨ ਕਰਦੇ ਕਿਸੇ ਤਰੀਕੇ ਨਾਲ ਇਕਲੋਤਾ ਪੁੱਤ ਸੀ بڑے ਸੁਪਨੇ ਸੀ ਉਸ ਪੁੱਤ ਦੇ ਆਪਣੇ ਮਾਂ ਵਾਸਤੇ ਬੜੇ ਸਜਾਏ ਆਪਣੀ ਪਤਨੀ ਵਾਸਤੇ ਆਪਣੇ ਬੱਚਿਆਂ ਵਾਸਤੇ ਬੜੇ ਸਜਾਏ ਇੱਥੋਂ ਤੱਕ ਭੈਣ ਵਾਸਤੇ ਵੀ ਸਜਾਏ ਪਰ ਉਹ ਸੁਪਨੇ ਕਿਤੇ ਨਗੇ ਤੇ ਸਾਰੇ ਆ ਚੂਰ ਹੋ ਗਏ ਹਾਂਜੀ ਬਿਲਕੁਲ ਜਾ ਕੇ ਮਿਹਨਤ ਦਾ ਬਹੁਤ ਕੀਤੀ ਉਹਨਾਂ ਨੇ ਇਹ ਨਹੀਂ ਕਿ ਮੈਂ ਕੰਮ ਨਹੀਂ ਕਰਨਾ ਜੀ ਉਹ ਸਾਰਾ ਕੁਝ ਕੀਤਾ ਕਮਾਈ ਵੀ ਕੀਤੀ ਹਨ ਹਰ ਇੱਕ ਚੀਜ਼ ਦਸੀ ਇਦਾਂ ਦੀ ਤੇ ਕੋਈ ਗੱਲ ਨਹੀਂ ਇਦਾਂ ਦਾ ਕੁਝ ਸੋਚਿਆ ਵੀ ਨਹੀਂ ਕਿ ਇਦਾਂ ਹੋ ਜਾਏਗਾ ਅਜੇ ਤਾਂ ਉਹਨਾਂ ਨੂੰ 3 ਮਹੀਨੇ ਹੋਏ ਆ ਡਰਾਈਵਰ ਕਰਦੇ ਹੋયા ਲਾਇਸੈਂਸ ਹੁਣ ਬਣਿਆ ਸੀਗਾ ਹੁਣ ਕਹਿੰਦੇ ਨੇ ਹੁਣ ਨਹੀਂ ਮੈਨੂੰ ਕੋਈ ਪਰਵਾਹ ਹੁਣ ਮੈਂ ਵਧੀਆ ਕਰਾਂਗਾ ਸਾਰਾ ਕੁਝ ਅਸੀਂ ਇੱਥੇ ਘਰ ਨਹੀਂ ਬਣਾਉਣਾ ਅਸੀਂ ਬਾਹਰ ਘਰ ਬਣਾਵਾਂਗੇ ਥਾਂ ਲੈ ਕੇ ਵਧੀਆ ਤੇ ਸੁਪਨੇ ਪੂਰੇ ਹੋਣ ਦਾ ਸਮਾਂ ਆਇਆ ਸੀ ਤੇ ਆਪ ਹੀ ਚੱਲ ਬੱਸਿਆ ਹਾਂਜੀ ਬਿਲਕੁਲ ਮਾਤਾ ਜੀ ਪੂਰਾ ਪੂਰਾ ਜੋੜਿਆ ਕਰਜ਼ਾ ਚੁੱਕਿਆ ਕਰਜ਼ਾ ਚੁੱਕ ਕੇ ਬਾਹਰ ਭੇਜਿਆ ਪੁੱਤ ਨੂੰ ਘਰ ਦੇ ਹਾਲਾਤ ਸੁਧਾਰੇਗਾ ਇਕੱਲਾ ਇਕੱਲਾ ਪੁੱਤ ਸੀ ਪਰ ਜਿਸ ਨੇ ਆ ਵਿਦੇਸ਼ ਚੋਂ ਕਿਸ ਤੀਕੇ ਦਾ ਆਂਦਾ ਕਿ ਪੁੱਤ ਦੀ ਮੌਤ ਹੋ ਗਈ 6 ਵਜੇ ਨਾ ਆਇਆ ਫੋਨ ਪਹਿਲਾਂ ਨਹੀਂ ਸਾਨੂੰ ਪਤਾ ਲੱਗਾ ਦੱਸਿਆ ਨਹੀਂ ਸਾਨੂੰ ਕਹਿੰਦੇ 6 ਵਜੇ ਫੋਨ ਆਇਆ ਤੇ ਫਿਰ ਪਤਾ ਲੱਗਾ ਕਿ ਨਹੀਂ ਰਿਹਾ ਦੁਨੀਆ ਤੇਕ ਹੋ ਗਿਆ ਇਕਦਾਂ ਹੀ ਗੱਡੀ ਚਲਾਉਂਦੇ ਰਾ ਤਾਂ ਸਾਡੇ ਨਾਲ ਗੱਲਾਂ ਕੀਤੀਆਂ ਨੇ ਆਂਦਾ ਮੰਮੀ ਤੁਸੀਂ ਸੌਜੋ ਹੁਣ 9 ਵਜ ਗਏ ਸੌਜੋ ਬੱਚਿਆਂ ਨੂੰ ਅੰਦਰ ਲੈ ਜਾਓ ਸੌਜੋ ਰੋਟੀ ਪਾਣੀ ਖਾਦਾ ਮੈਂ ਤੁਸੀਂ ਖਾਦਾ ਆਂਦਾ ਹੀ ਖਾ ਲਿਆ ਵਾ ਪਈ ਹੁਣ ਲੰਮੇ ਰੋਡ ਤੇ ਚੱਲੇ ਬੱਚਿਆਂ ਦਾ ਧਿਆਨ ਰੱਖਿਓ ਆਪਣਾ ਧਿਆਨ ਰੱਖਿਓ ਹਨੂ ਸਵਾਲ ਕਿਤੇ ਆਪ ਪਤਾ ਨਹੀਂ ਕਿਹੜੇ ਰਾਏ ਪੈ ਗਏ ਉਹ ਕਿ ਕੱਲ੍ਹ ਹੀ ਫੋਨ ਢੀਕ ਦੇ ਰੇ ਸਵੇਰੇ ਸ਼ਾਮ ਫੋਨ ਕਰਨਾ ਹੀ ਕਰਨਾ ਉਹਨੇ ਸਵੇਰੇ ਉੱਠਣਾ ਤਾਂ ਮੈਂ ਕਰਨਾ ਰਾਤ ਨੂੰ ਸੌਣਾ ਤਾਂ ਵੀ ਕਰਨਾ ਨੇ ਬੱਚਿਆਂ ਨਾਲ ਵੀ ਗੱਲਾਂ ਕਰਨੀਆਂ ਹਸਣਾ ਖੇਡਣਾ ਇਹ ਪਾਣੀ ਤਾਂ ਹਾਨੂੰ ਨਹੀਂ ਪਤਾ ਵੀ ਇਹ ਕੁਝ ਹੋ ਜਾਣਾ ਸਾਡੇ ਨਾਲ ਉਸ ਘੜੀ ਨੂੰ ਉਸ ਸਮੇਂ ਨੂੰ ਜਿਹੜਾ ਕਾਲ ਬਣ ਗਿਆ ਉਹਦੇ ਵਾਸਤੇ ਕੀ ਆ ਗਿਆ ਇੰਨਾ ਪਤਾ ਹੁੰਦਾ ਤੇ ਮੈਂ ਫੋਨ ਹੀ ਨਾ ਬੰਦ ਕਰਦੀ ਫੋਨ ਤੇ ਲੱਗੀ ਰਹਿੰਦੀ ਇੱਕ ਵਾਰੀ ਪੁੱਤ ਮੇਰਾ ਕਹਿ ਦਿੰਦਾ ਮਾਂ ਮੈਂ ਇਤਨਾ ਮੈਨੂੰ ਹੋਣ ਲੱਗਾਈ ਤੂੰ ਜਾਣੇ ਕਿ ਮੈਂ ਜਾਣਾਈ ਮੈਂ ਤੇ ਕਹਿਦਿੰਦੀ ਮੈਨੂੰ ਲੈ ਜਾਂਦੇ ਤੂੰ ਰਹੁ ਆਪਣੇ ਬੱਚਿਆਂ ਦੇ ਕੋਲ ਮੈਨੂੰ ਜਾਣਦੇ ਤੂੰ ਤੂੰ ਆਪਣੇ ਬੱਚਿਆਂ ਦੇ ਕੋਲ ਰਹੁ ਮੇਰੀ ਲੋੜ ਨਹੀਂ ਤੇਰੀ ਲੋੜ ਆ ਇੱਥੇ ਪੱਤੀਆ ਪੁੱਤ ਆ ਦੇ ਵਿੱਚ ਤੇਰੀ ਲੋੜ ਹੈ ਹਾਨੂੰ ਸਵਾਲ ਕਿਤੇ ਆ ਪਤਾ ਨਹੀਂ ਤੂੰ ਕਹ ਦੇ ਗਿਆ ਹਾਨੂੰ ਬੜਾ ਵੱਡਾ ਗੱਦੇ ਗਿਆ ਨੂੰ ਬੜਾ ਵੱਡਾ ਮਦਦ ਤੁਸੀਂ ਸੁਪਨੇ ਬੜੇ ਵੇਖੇ ਹੋਣਗੇ ਹਨ ਪੁੱਤ ਨੇ ਵੀ ਬੜੇ ਵੇਖੇ ਬੜੇ ਸੁਪਨੇ ਦੇਖੇ ਨੇ ਸੁਪਨੇ ਬੜੇ ਵੇਖੇ ਮੈਂ ਇੱਥੇ ਕੁਆ ਘਰ ਨਾ ਬਣਾਵੀਂ ਅਈ ਉੱਥੇ ਚਲ ਜਣਾ ਸਾਰਿਆਂ ਨੇ ਉੱਥੇ ਘਰ ਬਣਾਵਾਂਗੇ ਇੱਥੇ ਪੈਸਾ ਨਾ ਤੁਸੀਂ ਲਾਇਓ ਖਲਾਰਾ ਨਾ ਪਾਗੇ ਰਿਓ ਮੈਂ ਆਪੇ ਤੁਹਾਨੂੰ ਸੱਦਾਂਗਾ ਹੋਰ 6 ਮਹੀਨੇ ਸਾਲ ਆ ਸਾਲ ਦੇ ਵਿੱਚ ਵਿੱਚ ਤੁਹਾਨੂੰ ਮੈਂ ਸੱਦ ਲਵਾਂਗਾ ਤੁਸੀਂ ਇੱਥੇ ਘਰ ਨਹੀਂ ਬਣਾਉਂਦਾ ਮੈਂ ਆਪਣੇ ਕੋਲ ਹੀ ਰੱਖਣਾ ਤੁਹਾਨੂੰ ਮੈਂ ਮੁੜ ਕੇ ਵਾਪਸ ਨਹੀਂ ਆਉਂਦੇ ਨਾ ਤੁਹਾਨੂੰ ਵਾਪਸ ਨਹੀਂ ਆਉਣ ਦੇਣਾ ਇਹ ਨਹੀਂ ਪਤਾ ਵੀ ਆਪ ਹੀ ਨਹੀਂ ਮੈਂ ਰਹਿਣਾ ਦੁਨੀਆ ਤੇ ਆਪ ਹੀ ਨਹੀਂ ਲੱਭਣਾ ਤੁਹਾਨੂੰ ਘਾਰੇ ਬਾਤੇ ਛੱਡ ਕੇ ਚੱਲਿਆ ਹਾਂ ਨੂੰ ਗਾਰੀ ਮੁੱਦਾ ਪੈ ਗਿਆ ਤੁਹਾਡੇ ਦੇ ਗਾਰੀ ਮੁੱਦਾ ਬਿਲਕੁਲ ਮੈਂ ਕਮਾਈ ਦਾ ਸਾਧਨ ਸੀ ਕਮਾਉਣਾ ਸੀ ਬਾਹਰੋਂ ਭੇਜਣਾ ਸੀ ਫੇਰ ਹੀ ਘਰ ਚਲਣਾ ਸੀ ਪਰ ਹੁਣ ਇੱਕਦਮ ਹੀ ਪੁੱਤ ਨਹੀਂ ਰਿਹਾ ਤਾਂ ਹੁਣ ਘਰ ਵੀ ਚੱਲਣਾ ਕਿਤੇ ਨਾ ਕਿਤੇ ਔਖਾ ਹੋ ਜਾਂਦਾ। ਸਾਡਾ ਤੇ ਸੰਸਾਰ ਹੀ ਅੰਨਾ ਹੋ ਗਿਆ। ਸੰਸਾਰ ਹੀ ਉੱਜੜ ਗਿਆ ਸਾਡਾ ਤੇ। ਇਹੋ ਕੋਈ ਮੇਰੇ ਕੋਲ ਇਹ ਵੀ ਨਾ ਰਿਹਾ। ਦੋ ਪੁੱਤਰੀਆਂ ਨੇ ਨਿੱਕੀਆਂ ਨਿੱਕੀਆਂ ਨੇ ਰੋਜ਼ ਗੱਲਾਂ ਕਰਦੀਆਂ ਦਾਦੀ ਪਾਪਾ ਨੂੰ ਫੋਨ ਕਰ ਤੇ ਗੱਲਾਂ ਕਰਨੀਆਂ ਨੇ ਮਿਲਣਾ ਪਾਪਾ ਨੂੰ। ਹੁਣ ਕਿਤੇ ਨਾ ਮਲਾਉਣਾ ਉਹਨਾਂ ਨੂੰ। ਕਿੰਨੂੰ ਵਜਾ ਮਾਰਨ ਗਿਆ। ਉਹ ਜਵਾਨ ਨੇ ਮੈਂ ਬੱਚੀਆਂ ਛੋਟੀਆਂ ਉਮਰ ਲੰਬੀ ਹੈ ਨਾ ਸਮਾਂ ਬੜਾ ਲੰਮਾ ਹਜੇ ਬੱਚੀਆਂ ਨੇ ਪੜ੍ਹਨਾ ਪਰਵਿਸ਼ ਹੋਣੀ ਕਮਾਈ ਦਾ ਸਾਧਨ ਸੀ ਘਰ ਵਾਲਾ ਕਮਾਉਂਦਾ ਸੀ ਚੰਗਾ ਭੋਖੇ ਸਵਾਰਨਾ ਸੀ ਬੱਚਿਆਂ ਦਾ ਵੀ ਪਰ ਹੁਣ ਆਪ ਹੀ ਨਹੀਂ ਦਿਆ ਹਾਂਜੀ ਬਿਲਕੁਲ ਔਖਾ ਹੋ ਗਿਆ ਸਭ ਹਾ ਡੇਲੀ ਜਿਆਦਾ ਔਖਾ ਹੋ ਗਿਆ ਅਪੀਲ ਕੀ ਕਰਦੇ ਹੋ ਸਰਕਾਰਾਂ ਅਪੀਲ ਤੇ ਮੈਂ ਇਹੀ ਕਰਦੀ ਆਂ ਕਿ ਜੇਦੇ ਹੀ ਕਹਿੰਦੇ ਆ ਕਿ ਬੋਡੀ ਇੱਥੇ ਲਿਆਈਏ ਤਾਂ ਉਹ ਤੇ ਅਸੀਂ ਅਫੋਰਡ ਨਹੀਂ ਕਰ ਸਕਦੇ ਖਰਚਾ ਜੇ ਉਹ ਜੇ ਉਹ ਇਹੀ ਜਾ ਸਕ ਚਾਹੁੰਦੇ ਨੇ ਕਿ ਇਹੀ ਆਪਾਂ ਆਖਰੀ ਵਾਰੀ ਉਹਨੂੰ ਮਿਲਣਾ ਚਾਹੁੰਦੇ ਆਂ ਅਸੀਂ ਵੇਖਣਾ ਚਾਹੁੰਦੇ ਆਂ ਆਪਣੀ ਅਕੀ ਮੇਰੀ ਛੋਟੀ ਬੱਚੀ ਪੰਜਾਬੀ ਨਾ ਚਲੋਦੀ ਗਈ ਆ ਉਹ ਕਿੰਨੀ ਆਪਣੇ ਪਾਪ ਵੇਖਣਾ ਮੇਰੇ ਪਾਪਾ ਕਿਉਂ ਨਹੀਂ ਹੁੰਦਾ ਉਹ ਦਾਦੂ ਪਾਪਾ ਨੂੰ ਆਂਦੀਆਂ ਹੁੰਦਾ ਕਿਉਂ ਨਹੀਂ ਆ ਦਾਦੂ ਪਾਪਾ ਕਿਉਂ ਨਹੀਂ ਹੁੰਦਾ ਅਸੀਂ ਜਾਣਾ ਚਾਹੁੰਦੇ ਹਾਂ ਦੇ ਕੋਲ ਅਸੀਂ ਵੇਖਣਾ ਚਾਹੁੰਦੇ ਆਂ ਉਹ ਕਿਹ ਇੱਥੇ ਦੇ ਮਗਾ ਨਹੀਂ ਸਕਦੇ ਅਸੀਂ ਇਹ ਫੋੜ ਨਹੀਂ ਕਰ ਸਕਦੇ ਖਰਚਾ ਇਹਨ ਬੱਚਿਆਂ ਨੂੰ ਤਾਂ ਸਮਝ ਵੀ ਨਹੀਂ ਹੈਗੀ ਉਹਨਾਂ ਨਾਲ ਕੀ ਵੇੜੇ ਜਿਹੜੇ ਚ ਦੇਖਿਆ ਮ ਖੇਡਦੀਆਂ ਪਈਆਂ ਹਨਾ ਉਹਨਾਂ ਨੂੰ ਸਮਝ ਹੀ ਨਹੀਂ ਬੱਚਿਆਂ ਨੂੰ ਕੁਝ ਦੇ ਉਹ ਜੇ ਨਹੀਂ ਸਮਝ ਉਹਨਾਂ ਨੇ ਤਾਂ ਟਾਈਮ ਟਾਈਮ ਹੋਣਾ ਉਹ ਫਿਰ ਜਦੋਂ ਡੈਡੀ ਇਦਾਂ ਹੋਏ ਹੀ ਉਦੋਂ ਵੀ ਕਰਦੀਆਂ ਸੀ ਕਿ ਦਾਦੂ ਪਾਪਾ ਕਿਉਂ ਨਹੀਂ ਸਾਡੇ ਲਾਗੇ ਲੰਮੇ ਕਿਉਂ ਨਹੀਂ ਬੈਠੇ ਸਾਡੇ ਨਾਲ ਖੇਡਦੇ ਕਿਉਂ ਨਹੀਂ ਆ ਆ ਜਾਣਾ ਉਹਨਾਂ ਨੇ ਕਿਤੇ ਗਏ ਆ ਜਾਦਾ ਦਾਦੂ ਪਾਪਾ ਨਾਲ ਹੀ ਹੈ ਤੇ ਉਹਨਾਂ ਨਾਲ ਹੀ ਘੱਟ ਸਮਾਂ ਰਿਹਾ। ਜਾਦਾ ਦਾਦੂ ਪਾਪਾ ਨਾਲ ਹੀਗਾ। ਬਿਲਕੁਲ ਗੁਰਵਿੰਦਰ ਦੀ ਧਰਮ ਪਤਨੀ ਹੈ ਜਿਹੜੀ ਲਗਾਤਾਰ ਅਪੀਲ ਵੀ ਕਰਦੀ ਆ ਮਾਂ ਵਾਂ ਬਜ਼ੁਰਗ ਵਿਧਵਾ ਜਿਹੜੇ ਅਪੀਲ ਕਰਦੇ ਨੇ ਸਰਕਾਰਾਂ ਨੂੰ ਕਿ ਇੰਨਾ ਅਫੋਰਡ ਨਹੀਂ ਕਰਦੇ ਹੋ ਘੱਟੋ ਘੱਟ ਉਹਨਾਂ ਦੀ ਜਿਹੜੀ ਗੁਰਵਿੰਦਰ ਦੀ ਮ੍ਰਿਤਕ ਦੇ ਆ ਭਾਰਤ ਵਾਪਸ ਲਿਆਂਦੀ ਜਾਵੇ ਉਹਨਾਂ ਦੀ ਮਦਦ ਕੀਤੀ ਜਾਵੇ ਉਸ ਦੇ ਵਿੱਚ ਤਾਂ ਜੋ ਆਪਣੇ ਪੁੱਤ ਦਾ ਅੰਤਿਮ ਜਿਹੜੇ ਨੇ ਉਸ ਦੇ ਦਰਸ਼ਨ ਕਰ ਸਕਣ ਅਤੇ ਉਸ ਦਾ ਅੰਤਿਮ ਸੰਸਕਾਰ ਜਿਹੜਾ ਵਾ ਕਰ ਸਕਣ ਸੋ ਲਗਾਤਾਰ ਜੇਕਰ ਦੇਖਿਆ ਜਾਵੇ ਤਾਂ ਬਹੁਤ ਸਾਰੇ ਪੰਜਾਬੀ ਨੌਜਵਾਨ ਨੇ ਜਿਹੜੇ ਜਾਂਦੇ ਨੇ ਵਿਦੇਸ਼ ਆਪਣੇ ਘਰ ਦੇ ਹਾਲਾਤ ਸੁਧਾਰਨ ਲਈ ਪਰ ਜਦੋਂ ਮਗਰ ਸੁਨਾਇਆ ਆ ਜਾਂਦਾ ਵਾ ਤਾਂ ਫਿਰ ਘਰ ਦੇ ਹਾਲਾਤ ਤੁਹਾਨੂੰ ਦਿਖਾਏ ਨੇ ਕਿਸ ਤਰੀਕੇ ਦੇ ਬੰਦੇ ਨੇ ਪਰਿਵਾਰ ਦਾ ਮਗਰ ਰੋ ਰੋ ਕੇ ਬੁਰਾ ਹਾਲ ਹੁੰਦਾ ਜਦੋਂ ਉਹਨਾਂ ਨੂੰ ਸੁਨਾਇਆ ਆਂਦਾ ਵਾ ਕਿ ਤੁਹਾਡੇ ਪੁੱਤ ਦੀ ਜਿਹੜੀ ਆ ਮੌਤ ਹੋ ਗਈ ਆ ਤਾਂ ਫਿਰ ਪਰਿਵਾਰ ਵੀ ਕਿਤੇ ਨਾ ਕਿਤੇ ਉਸ ਵੇਲੇ ਟੁੱਟ ਜਾਂਦਾ ਵਾ ਕਿਉਂਕਿ ਇੱਕੋ ਪੁੱਤ ਤੇ ਆਸ ਹੁੰਦੀ ਆ ਜਿਸ ਨੂੰ ਬਾਹਰ ਭੇਜਿਆ ਹੁੰਦਾ ਵਿਦੇਸ਼ ਭੇਜਿਆ ਜਾਂਦਾ ਉਸ ਤੇ ਆਸ ਲਾਈ ਹੁੰਦੀ ਆ ਪਰਿਵਾਰ ਨੇ ਕਿ ਜੇਕਰ ਉਹ ਪੁੱਤ ਕਮਾਉਂਦਾ ਵਾ ਤਾਂ ਫਿਰ ਕੁਝ ਨਾ ਕੁਝ ਉਸ ਘਰ ਦੇ ਹਾਲਾਤ ਜਿਹੜੇ ਨੇ ਆਪਣੇ ਸੁਧਾਰ ਸਕਣਗੇ ਪਰ ਜਦੋਂ ਇਹ ਸੁਨੇਹ ਆਂਦੇ ਨੇ ਤਾਂ ਫਿਰ ਪਰਿਵਾਰ ਵੀ ਮਗਰ ਟੁੱਟ ਜਾਂਦਾ ਵਾ ਕੈਮਰਾ ਪਰਸਨ ਗੁਰਪ੍ਰੀਤ ਦੇ ਨਾਲ ਜਤਿੰਦਰ ਕੁੰਡਲ ਦਿੱਲੀ ਪੋਸਟ ਪੰਜਾਬੀ ਬਟਾਲਾ